ਕਿੱਦਾਂ ਰਹੀ ਤੇਰੀ ਯਾਤਰਾ ਫਿਰ?
ਯਾਤਰਾ ਬਹੁਤ ਵਧੀਆ ਸੀਗੀ।
ਉਹ ਖੁਸ਼ ਆ ਮਨ ਤੇਰਾ ਹੁਣ?
ਹਾਂ, ਖੁਸ਼ ਮਨ ਖੁਸ਼ ਆ ਹੁਣ।
ਚੱਲ ਚੱਲ।
ਪੀਤਾ ਕਿ ਨਹੀਂ?
ਉਹ ਛਿੰਦਿਆ, ਉਹ ਬੇਬੇ ਬਾਪੂ ਨੂੰ ਤਾਂ ਮਿਲ ਲਿਆ, ਭਰਾ ਨਹੀਂ ਲੱਭਿਆ ਤੈਨੂੰ?
ਭਾਜੀ, ਮੈਨੂੰ ਪਤਾ ਨਹੀਂ ਲੱਗਾ।
ਹਾਂ, ਤੈਨੂੰ ਪਤਾ ਨਹੀਂ ਲੱਗਾ। ਕਿੱਦਾਂ ਰਹੀ ਤੇਰੀ ਯਾਤਰਾ?
ਯਾਤਰਾ ਭ- ਭਾਜੀ ਵਧੀਆ ਰਹੀ ਆ।
ਸਾਡੇ ਕੋਲ ਦੋ ਚਾਰ ਕਿੱਲੇ ਦੀ ਜ਼ਮੀਨ ਆ, ਇਹਦੇ 'ਚ ਨਾ ਤੇ ਕੁਝ ਬਚਣ ਡਿਆ ਵਾ ਤੇ ਨਾ ਕੁਝ ਗੱਲ ਹੋਣ ਡਈ ਆ, ਤੇ ਤੁਸੀਂ ਤਿੰਨਾਂ ਨੂੰ ਵੰਡੋ।
ठीक है।
ਪਾਠਾ ਕੱਟਣਾ ਇੱਥੇ?
हाँ, पठाई काटेंगे, कभी टाइम लगा तो आप कभी काटेंगे।
ਢੱਠੇ ਖੂਹ ਚ ਪਾਓ ਦੋਵੇਂ ਜਾਣੀਆਂ, ਮੈਂ ਵਿਆਹ ਹੀ ਨਹੀਂ ਕਰਾਉਣਾ, ਦੋਵੇਂ ਜਾਣੀਆਂ ਲੜਦੀਆਂ ਰਹਿੰਦੀਆਂ ਵਾਂ।
ਲੈ ਕਰਵਾ ਲਾ ਰਿਸ਼ਤਾ, ਕਰਵਾ ਲਾ ਰਿਸ਼ਤਾ। ਤੇਰਾ ਕਿਹੜਾ ਕਰ ਲਿਆ ਵਾ? ਤੇਰਾ ਰਿਸ਼ਤਾ ਉਹਨੇ ਕਰ ਲੈਣਾ ਆ, ਤੇਰੇ ਕਰਕੇ ਨਹੀਂ ਹੋਇਆ। ਵੇਖੀ ਕਰਵਾਉਂਦੀ।
ਆ ਵੇਖ ਲਾ, ਆ ਫੇਰ ਗੁੱਤਮ ਗੁੱਤੀ ਹੋਈ ਏ। ਬਾਲ ਲਾ Sanjha Chula. ਤੈਨੂੰ ਵੀ ਨਾ ਸਾਂਝੇ ਚੁੱਲ੍ਹੇ ਦੀ ਅੱਗ ਲੱਗੀ ਏ, Sanjha Chula ਰੱਖਣਾ। ਮੈਂ ਕਿਹਾ ਇਹਨੂੰ ਅੱਡ ਕਰ, ਸਾਨੂੰ ਕਿਤੇ ਜਦੋਂ ਜੋ ਵੀ ਪੈਲੀ ਆਉਂਦੀ ਆ ਨੂੰ ਵੰਡ ਦੇ, ਇਹਨਾਂ ਦੀ ਲੜਾਈ ਮੁਕਾ। Sanjha Chula ਇਹਨਾਂ ਦਾ ਹੁਣ ਦਿਮਾਗ ਖਰਾਬ ਹੋ ਗਿਆ ਵਾ। ਬਾਲ ਲਾ।
ਮੈਂ ਨਹੀਂ ਕਰਦਾ, ਤੂੰ ਕਰ। ਤੂੰ ਵੀ ਵੇਲਾ ਤੇ ਤੇਰੇ ਪਾਪਾ ਵੀ ਵੇਲਾ। ਉਹਨਾਂ ਕਿਵੇਂ ਵੇਲਾ?
ਠੀਕ ਹੀ ਤੇ ਕਹਿਣ ਡਿਆ ਆ, ਵਿਹਲਾ ਹੀ ਆ ਤੇਰਾ ਪਿਓ।
ਮਾਰਦੇ ਆ।
ਮਾਰਦੇ ਆ ਤੈਨੂੰ।
ਇੱਧਰ ਆ ਮੇਰਾ ਪੁੱਤ, ਕਿੰਨੂੰ ਵੇਲਾ ਗਿਆ ਵਾ?
ਤੇ ਵਿਹਲਾ ਹੀ ਆ, ਹੋਰ ਕੀ ਆ?
ਨਹੀਂ, ਉਹਦੀ ਕਮਾਈ ਦੀ ਰੋਟੀ ਖਾਣ ਡੇ, ਤੁਹਾਡਾ ਫੌਜੀ ਨਹੀਂ ਰੋਟੀਆਂ ਦੇਣ ਡਿਆ। ਮੇਰੇ ਪੁੱਤ ਨੂੰ ਗੱਲਾਂ ਕਰਨ ਡੇ।
ਪਹਿਲੇ ਉਹੋ ਹੀ ਦਿੰਦਾ ਸੀ ਰੋਟੀਆਂ, ਠੀਕ ਆ?
ਬੜੀਆਂ ਰੋਟੀਆਂ ਖਵਾਲਦਾ ਸੀ। ਚੱਲ ਲੈ ਕੇ ਆਪਣੇ ਨਿਆਣਿਆਂ ਨੂੰ ਤੂੰ, ਮੇਰੇ ਪੁੱਤ ਨੂੰ ਗੱਲਾਂ ਕਰਦੇ ਆ।
ਆ ਕੀ ਕਰਨ ਡਈਆਂ ਜੇ? ਸਾਰੀ ਦੁਨੀਆ ਬਾਹਰ ਵੇਖਣ ਡਈ ਹੋਣੀ ਆ। ਕੀ ਤੁਸੀਂ ਤਮਾਸ਼ਾ ਲਾਇਆ ਵਾ? ਦੁਰ ਫਿੜੇ ਮੂੰਹ ਤੁਹਾਡਾ, ਮਾਰਾਂ ਤੁਹਾਡੇ ਕੰਨਾਂ ਤੇ ਦੋ ਦੋ ਰੱਖ ਕੇ। ਚੱਲ ਆ ਜਾਨੂੰ ਅੰਦਰ। ਜਿਹੋ ਜੀ ਤੁਹਾਨੂੰ ਆਪ ਮੱਤ ਵਾ ਤੇ ਉਹੋ ਜਿਹੀ ਗਾੜੀ ਨਿਆਣਿਆਂ ਨੂੰ ਦੇਣ ਡਈਆਂ। ਚੱਲ।
ਦਿਨ ਚੜ ਗਿਆ ਵੀ, ਠੰਡ ਵੀ ਬੜੀ ਆ।
लगता है बड़ा सरदार जी उठ के चलता हूँ उनके पीछे पीछे।
ਹੋ ਤੁਹਾਰੀ ਤੂੰ?
हम सरदार जी कहाँ जाएंगे? जहाँ तुम, हम तुम्हारे पीछे पीछे पीछे।
ਮਾਮਾ, ਤੂੰ ਮੇਰੇ ਪਿੱਛੇ ਕੀ ਕੀ ਕਰਦਾ ਫਿਰਦਾ? ਤੈਨੂੰ ਪਿੱਛੇ ਘੁੰਮਣ ਰੱਖਿਆ ਵਾ? ਮਾਮਾ, ਜਾ ਕੰਮ ਕਰ ਕਿਤੇ।
मामा नहीं कहना, गाली मत निकालना, नहीं तो वरना, नहीं तो वरना।
ਵਰਨਾ ਕੀ ਓਏ? ਚੱਲ ਕੰਮ ਕਰੀਏ ਪੱਠੇ ਕੁੱਤੇ ਜਾ ਕੇ, ਚੱਲ।
ਉਹ ਤੁਰਦਾ ਕਿੱਦਾਂ ਤੂੰ ਓਏ?
सरदार जी जूता टूटा है, देखे ना कैसे तुरना पड़े। आप जैसे ला दो ना वाइट रंग जैसे जूते, मैं भी डाल लेगा।
ਤੂੰ ਦਫ਼ਤਰ ਜਾਣਾ ਜਿੱਦਾਂ ਚਿੱਟਾ ਜੁੱਤਾ ਲਾ ਲੈ, ਚੱਲ ਬੜੇ ਕੁਦਰ।
मामा मत कहना, नहीं तो वरना।
ਚੱਲ।
ਸੁਖਰਾਜ, ਉਹ ਤੇਰੇ ਨਾਨਕਿਆਂ ਦਾ ਘਰ ਆ ਗਿਆ, ਉਹ ਤੇਰੇ ਨਾਨੀ ਨਾਨੂ ਬੈਠੇ। ਸੁਖਰਾਜ ਆ ਜਾਓ, ਆ ਜਾਓ, ਆਓ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਲੈ
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ?
ਠੀਕ ਆ ਭਾਬੀ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਹਰਪ੍ਰੀਤ? ਵਧੀਆ ਵਧੀਆ, ਤੁਸੀਂ ਸੁਣਾਓ? ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਗਈ ਬੇਟੀ?
ਹਾਂਜੀ ਆ ਗਈ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਠਾਕ?
ਹਾਂਜੀ ਠੀਕ। ਸਤਿ ਸ਼੍ਰੀ ਹਾਂਜੀ ਹਾਂਜੀ ਠੀਕ ਜੀ।
ਹੋਰ ਕੁੜੀਏ? ਠੀਕ ਠਾਕ?
ਠੀਕ ਠਾਕ ਆ ਤੂੰ?
ਉਹ ਕਿੱਦਾਂ ਬਾਊ?
ਆ ਜਾ ਇੱਥੇ ਬਹਿ ਜਾ।
ਬਹਿ ਜਾਓ ਬਹਿ ਜਾਓ ਬਹਿ ਜਾਓ, ਮੈਂ ਪਾਣੀ ਲਿਆਉਂਦੀ।
ਇੱਧਰ ਆ ਸਾਡੇ ਲਾਗੇ। ਤੇਰੇ ਪਾਪਾ ਦਾ ਕੀ ਹਾਲ ਆ, ਠੀਕ ਆ?
ਉਹ ਤੂੰ ਕਿੱਧਰ ਓਏ?
हम भी आपके पास चाय पिएंगे।
ਲੈ ਪਾਪਾ, ਇਹਨੂੰ ਤੂੰ ਸਿਰ ਤੇ ਚੜਾਇਆ ਈ।
ਓਏ ਇਹਨੂੰ ਵੀ ਚਾਹ ਦਿਓ, ਮਾ- ਮਾਰੋ ਗੋਲੀ ਇਹਨੂੰ ਵੀ।
ਓਏ ਇਹਦੇ ਲਈ ਵੀ ਲੈ ਆਇਓ, ਤਵਾੜੀ ਲਈ ਵੀ ਚਾਹ।
क्या बहन जी?
ਸਤਿ ਸ਼੍ਰੀ ਅਕਾਲ।
ਇਹ ਕੁੜੀ ਆ ਸਾਡੀ।
ठीक है जी।
ਭੈਣ ਆ ਮੇਰੀ।
ठीक है जी।
ਆਹੋ।
छोटी सरदारनी जी।
ਹਾਂ, ਛੋਟੀ ਸਰਦਾਰਨੀ ਆ।
ਤੇ ਦੱਸ ਤੈਨੂੰ ਚਾਹ ਮਿਲ ਹੀ ਜਾਣੀ ਹੈਗੀ, ਤੂੰ ਉੱਥੇ ਬਹਿ ਕੇ ਪੀ ਲੈ ਕਿ ਤੂੰ ਵਿੱਚੇ ਹੀ ਰੰਨਾਂ ਚ ਤਾਂ ਨਾ ਜਾਂਦਾ ਹੁੰਦਾ ਵਾ।
हम भी अपने परिवार के पास से बैठेंगे, हम भी अपने परिवार के जी है।
ਚੱਲ ਬਹਿ ਜਾ ਬਹਿ ਜਾ, ਤੈਨੂੰ ਗੋਲੀ ਮਾਰਨੇ ਚਾਹ ਦਿੰਨੇ ਤੈਨੂੰ।
ਤੂੰ ਮੰਮਾ ਹਰ ਵਕਤ ਸਾਡੇ ਨਾਲ ਹੀ ਰਿਹਾ ਕਰ।
मामा नहीं कहना, नहीं तो वरना।
ਵੇ ਜੀਤੇ, ਇਹ ਕੀ ਵਰਨਾ ਵਰਨਾ ਕੀ ਕਰਦਾ ਵਾ, ਕੀ ਕਰੂਗਾ ਇਹ?
ਪਤਾ ਨਹੀਂ ਕੀ ਬਿਹਾਰੀ ਜੀ ਬੋਲਦਾ ਇਹ।
ਉਹ ਇਹਦਾ ਸੁਭਾਅ ਬਣ ਗਿਆ ਏਦਾਂ, ਕੋਈ ਗੱਲ ਨਹੀਂ, ਕਰਨ ਦੇ ਜੋ ਕਰਦਾ।
ਤੁਸੀਂ ਨਾ ਇਹਨੂੰ ਥੋੜਾ ਜਿਹਾ ਹਟਵਾ ਹੀ ਰੱਖਿਆ ਕਰੋ, ਤੁਸੀਂ ਸਾਡੇ ਵਿੱਚ ਨਾ ਇਹਨੂੰ ਲਿਆ ਕੇ ਬਿਠਾ ਲਿਆ ਕਰੋ।
ਚੱਲ ਛੱਡੋ ਹੁਣ, ਕੁੜੀ ਨਾਲ ਗੱਲ, ਕੁੜੀ ਆਈ, ਛੱਡੋ ਉਹਨੂੰ।
ਹਾਂ।
ਕੁੜੀ ਮਾਰੋ ਗੱਲ ਕਰੋ ਜਿਹੜੀ ਕੁੜੀ ਨੂੰ ਵਿਚਾਰੀ ਨੂੰ। ਹੋਰ ਸੁਣਾ ਹਰਪ੍ਰੀਤ, ਪ੍ਰਾਹੁਣਾ ਠੀਕ ਆ? ਉਹਨੂੰ ਵੀ ਨਾਲ ਲੈ ਆਉਣਾ ਸੀ।
ਉਹ ਕੰਮ ਤੇ ਗਏ ਸੀ ਨਾ, ਤਾਂ ਕਰਕੇ ਨਹੀਂ ਲਿਆਂਦਾ, ਫਿਰ ਉਹਨਾਂ ਲੇਟ ਹੋ ਜਾਣਾ ਸੀ।
ਇਹਨੂੰ ਪੈ ਗਈਆਂ ਛੁੱਟੀਆਂ?
ਹਾਂਜੀ ਪੈ ਗਈਆਂ ਜੀ।
ਚੱਲ ਹੁਣ ਰਿਓ ਸਾਡੇ ਕੋਲ, ਠੀਕ ਆ? ਬਣ ਗਈ ਚਾਹ ਤੇ ਲੈ ਆਓ।
ਇਹਦਾ ਦਿਲ ਕਿੱਥੇ ਲੱਗਣਾ ਸਾਡੇ ਕੋਲ, ਇਹ ਭੱਜਦਾ ਹੀ ਉਹ।
ਭੱਜਦਾ ਤੇ ਹੈਗਾ ਵਾ। ਕੋਈ ਨੀ, ਮਾਮੀਆਂ ਮਾਮੀਆਂ ਕੋਈ ਦਿਲ ਲਾਇਆ ਕਰਕੇ।
ਇਹਨੂੰ ਕਾਬੂ ਕਰਨੇ ਆ, ਫੇਰ ਹੀ ਕਾਬੂ ਰਹਿਣਾ ਇਹਨੇ।
ਨਹੀਂ ਸ਼ੇਰ ਪੋਤਾ ਹੋਣਾ, ਇਹ ਵੱਡਾ ਹੋਇਆ ਅੱਗੇ ਨਾ ਵੇ। ਅਜੇ ਵਿੱਚ ਕੀ ਓਏ?
हमको ग्लास में ले दो।
ਤੇਰਾ ਡੈਡੀ ਕਿੱਥੇ ਆ? ਉਹ ਕਿਉਂ ਨਹੀਂ ਆਇਆ?
ਸੰਗਦਾ ਵਾ ਨਾ ਜੇ, ਤਾਂ ਨਹੀਂ ਗੱਲਾਂ ਕਰਦਾ। ਹੌਲੀ ਹੌਲੀ ਝਾਕਾ ਖੁੱਲੂਗਾ ਜਿਉਂ ਜਿਉਂ ਰਹੂਗਾ ਤੁਹਾਡੇ ਕੋਲ।
ਆਉਂਦਾ ਜਾਂਦਾ ਘੱਟ ਹੈ ਨਾ ਬੀਬੀ, ਇੱਥੇ ਸਾਡੇ ਕੋਲ ਰਹੇਗਾ, ਆਪੇ ਘੁਲ ਮਿਲ ਜਾਣਾ ਇਹਨੇ।
ਆਹੋ। ਆਹੋ।
ਥੋੜਾ ਸਿਆਣਾ ਹੋ ਲੈਂਦੇ।
ਕੋਈ ਨੀ ਕੋਈ ਨੀ। ਤੇ ਤੂੰ ਵਿਆਹ ਚੱਲੀ ਆ ਤੇ ਚਾਹ ਇਤਨਾ ਹੀ ਖਾਲੀ ਲਿਆਤੀ ਆ ਕੁੜੀ ਨੂੰ, ਤੇ ਕੋਈ ਨਾਲ ਕੱਖ ਨਹੀਂ ਲਿਆਂਦਾ।
बर्फी सर्फी ले आओ।
ਇਹਨੂੰ ਖਵਾ ਲਓ ਪਹਿਲਾਂ ਬਰਫੀ।
ਇਹਨੂੰ ਇਹਨੇ ਮੇਰੇ ਕੋਲ ਸਿਰ ਪੜਵਾ ਲੈਣਾ ਜੇ, ਇਹਨੂੰ ਲੈ ਜਾਓ ਇੱਥੋਂ ਨਹੀਂ ਤੇ।
ਉਹ ਚੱਲ ਗੁੱਸਾ ਨਾ ਕਰਿਆ ਕਰ ਤੂੰ।
मैंने कहा छोटी सरदारनी आई हुई है।
ਭਈਏ ਏਦਾਂ ਹੀ ਕਰਦੇ ਨੇ।
ਲੈ ਮੰਮੀ, ਇਹ ਤਾਂ ਪਹਿਲੇ ਹੀ ਚਾਹ ਬਣੀ ਸੀ ਤੇ ਮੈਂ ਕਿਹਾ ਚੱਲ ਥੋੜੀ ਥੋੜੀ ਪੀ ਲੈਨੇ ਆ। ਹੁਣ ਮੈਂ ਪਕੌੜੇ ਪਕੂੜੇ ਬਣਾਉਣੀ ਆ, ਨਾਲੇ ਚਾਹ ਬਣਾ ਲੈਣੀ ਨਾਲ।
ਹੁਣ ਤੂੰ ਚਾਹ ਚੂਹ ਰਹਿਣ ਦੇ, ਸਵੇਰੇ ਪਕੌੜੇ ਕੱਢ ਲਿਓ। ਤੇ ਹੁਣ ਤੂੰ ਏਦਾਂ ਕਰ ਵੀ ਜਾ ਕੇ ਤੇ ਰੋਟੀ ਰਾਟੀ ਬਣਾਓ। ਚੱਲ ਤੂੰ ਵੀ ਨਾਲ ਇਹਦੇ।
ਜੀਤੇ, ਤੂੰ ਵੀ ਜਾ ਮੇਰਾ ਪੁੱਤ, ਪਨੀਰ ਪਨੂਰ ਲਿਆ ਕੇ ਤੇ ਦੇ ਇਹਨਾਂ ਨੂੰ ਬਣਾਵੀਂ ਰੋਟੀ ਬਣਾਉਣ।
ਹਾਂਜੀ ਬੀਬੀ। ਚੱਲ ਮੈਂ ਲਿਆ ਕੇ ਦਿੰਨਾ ਪਨੀਰ।
ਆਹੋ ਜਾਓ। ਮੈਂ ਕਿਹਾ ਮੇਰੀ ਗੱਲ ਸੁਣ ਹਰਪ੍ਰੀਤ, ਗੱਲ ਸੁਣ ਹਰਪ੍ਰੀਤ। ਵੇ ਤੂੰ ਕੀ ਕੰਨ ਲਾਇਆ ਨਾਲ, ਕਿੱਦਾਂ ਗੱਲਾਂ ਸੁਣ ਡਿਆ? ਚੱਲ ਵਗ ਜਾ ਇੱਥੋਂ, ਪੱਠੇ ਪਾ ਜਾ ਕੇ।
ਜਾ ਪੱਟੇ ਪੁੱਟੇ ਕੁਦਰ ਜਾ ਕੇ ਚੌਵੀ ਘੰਟੇ ਜਨਾਨੀ ਦਾ ਖਿਆਲ ਰੱਖਦੇ ਨੇ ਨਾ, ਕਿਹੜੀਆਂ ਗੱਲਾਂ
चला सरदार जी।
ਤੁਸੀਂ ਇਹਨੂੰ ਬਹੁਤਾ ਭੂਏ ਚੜਾਇਆ ਵਾ।
ਕਰਦੀਆਂ। ਹੋ ਜਾਏਗਾ ਠੀਕ, ਕੋਈ ਨਹੀਂ।
ਮੈਂ ਕਿਹਾ ਵੀ ਪੈਸਿਆਂ ਦਾ ਨਾ ਇੰਤਜ਼ਾਮ ਹੋ ਗਿਆ ਵਾ।
ਠੀਕ ਆ।
ਹਾਂ, ਤਿੰਨ ਲੱਖ ਰੁਪਈਆ ਜੀਤਾ ਲਿਆ ਸੀ ਕਮਾਦ ਦਾ, ਤੇ ਅਜੇ ਤੇ ਮਿਲਣੇ ਆ ਹੋਰ। ਤੇ ਉਸ ਤਰ੍ਹਾਂ ਤੇਰਾ ਡੈਡੀ ਵੀ ਅਹ, ਜਾ ਕੇ ਤੇ ਲੈ ਆਇਆ ਸੀ ਉਹ ਦੋ ਲੱਖ ਰੁਪਈਆ ਆੜ੍ਹਤੀਏ ਤੋਂ, ਤੇ ਮੈਂ ਪੰਜ ਲੱਖ ਰੁਪਈਆ ਕਰਕੇ ਤੇ ਰੱਖਿਆ ਵਾ, ਤੇ ਤੂੰ ਟੈਨਸ਼ਨ ਨਾ ਲਈ, ਤੇ ਜਦੋਂ ਜਾਏਂਗੀ ਲੈ ਜੀ ਚੰਗਾ।
ਠੀਕ ਆ। ਠੀਕ ਠੀਕ ਆ, ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰਿਓ। ਜਦੋਂ ਇਹ ਬਾਹਰ ਚੱਲ ਜਾਣਗੇ ਨਾ, ਕਮਾਉਣ ਲੱਗ ਪੈਣਗੇ, ਤੇ ਮੈਂ ਤੁਹਾਡੇ ਵਾਪਸ ਕਰ ਦਾਂਗੀ। ਮੈਂ ਉਧਾਰੇ ਲਏ ਆ, ਤੁਸੀਂ ਇਹ ਨਾ ਸੋਚਿਓ ਮੈਂ ਕੋਈ ਹਿੱਸਾ ਹੱਸਾ ਲਿਆ ਵਾ ਭਰਾਵਾਂ ਆਪਣਿਆਂ ਦਾ। ਤੁਸੀਂ ਫਿਕਰ ਨਾ ਕਰੋ, ਠੀਕ ਆ?
ਕੋਈ ਗੱਲ ਨਹੀਂ ਪੁੱਤ, ਤੇਰਾ ਕਿਹੜਾ ਹਿੱਸਾ ਹੈ ਨੀਗਾ ਘਰ 'ਚ, ਤੇਰਾ ਵੀ ਹੱਕ ਬਣਦਾ ਵਾ ਇੱਥੇ, ਠੀਕ ਆ ਨਾ? ਦਿੱਤੇ ਜਾਣਗੇ ਤਾਂ ਵੀ ਠੀਕ ਆ, ਨਾ ਦਿੱਤੇ ਜਾਣਗੇ ਤਾਂ ਵੀ ਕੋਈ ਨਹੀਂ, ਅਸੀਂ ਹੈਗੇ ਆ ਇੱਥੇ।
ਉਹ ਕੋਈ ਨਹੀਂ ਪੁੱਤ, ਫਿਕਰ ਫੁਕਰ ਵਾਲੀ ਕੋਈ ਗੱਲ ਨਹੀਂ ਆ। ਤੈਨੂੰ ਪੈਸੇ ਦੇ ਤੇ ਤੂੰ ਵਰਤ, ਠੀਕ ਆ? ਜਦੋਂ ਤੇਰਾ ਜ਼ੋਰ ਪੈ ਕੇ ਦੇਣੇ ਉਹ ਦੇ ਦੀ, ਨਹੀਂ ਦੇਣੇ ਤੇ ਕੋਈ ਗੱਲ ਨੀ, ਤੇਰੇ ਪੈਸੇ ਨੇ, ਫਿਕਰ ਨਹੀਂ ਕਰਨਾ।
ਚਲੋ ਅੰਦਰ ਚੱਲੀਏ ਪੁੱਤ ਹੁਣ।
ਲਓ ਸਬਜ਼ੀ ਤੇ ਗਈ ਬਣ, ਤੇ ਜਿਹੜਾ ਹੁਣ ਪਨੀਰ ਲਿਆਂਦਾ ਉਹਦੀ ਫਿਰ ਭੁਰਜੀ ਬਣਾ ਲਾਂਗੇ।
ਆਹੋ, ਵੱਖਰੀ ਭੁਰਜੀ ਬਣਾ ਲਾਂਗੇ।
ਆਹੋ, ਏਦਾਂ ਕਰ ਲਾਂਗੇ। ਹੁਣ ਨਾ ਅੱਗ ਨਾ ਡਾਇਓ ਵਿੱਚ, ਬਣ ਗਈ ਆ ਸਬਜ਼ੀ, ਗਲ ਜਾਣੀ।
ਰਾਣੋ, ਨਾਲੇ ਮੇਰੀ ਗੱਲ ਸੁਣ, ਇਹ ਹਰਪ੍ਰੀਤ ਚੁੱਪ ਕਰਕੇ ਆ ਗਈ ਆ।
ਹਾਂ, ਆਹ ਪਤਾ ਨਹੀਂ ਅਚਾਨਕ ਕਿੱਦਾਂ ਆ ਗਈ ਐ ਇਹ।
ਮੈਨੂੰ ਨਾ ਕੁਛ ਦਾਲ 'ਚ ਕਾਲਾ ਹੀ ਲੱਗਦਾ ਆ।
ਪਤਾ ਨਹੀਂ, ਮੈਨੂੰ ਤੇ ਪੂਰੀ ਦਾਲ ਹੀ ਕਾਲੀ ਲੱਗਣ ਡਈ ਆ। ਤੂੰ ਵੇਖ, ਸਾਨੂੰ ਦੋਵਾਂ ਨੂੰ ਰੋਟੀ ਬਣਾਉਣ ਲਈ ਤੋਰਤਾ ਹੀ ਬੀਬੀ ਨੇ, ਤੇ ਇਹਨਾਂ ਨੂੰ ਪਨੀਰ ਲੈਣ ਲਈ ਤੋਰਤਾ, ਤੇ ਆਪ ਤਿੰਨੇ ਜਾਣੇ ਪਤਾ ਨਹੀਂ ਅੰਦਰ ਵੜ ਕੇ ਕੀ ਕਰਨ ਡਏ ਆ।
ਪਤਾ ਨਹੀਂ ਅੰਦਰ ਵੜ ਕੇ ਤੇ ਗੱਲਾਂ ਗੁੱਲਾਂ ਕਰਦੇ ਹੋਣੇ ਆ। ਚੱਲ ਕੋਈ ਗੱਲ ਨਹੀਂ, ਛੱਡ, ਇਹਨੇ ਹਿੱਸਾ ਕੀ ਕਰਨਾ ਆ, ਕੀ ਪਤਾ ਸਾਨੂੰ ਐਵੇਂ ਕਿਤੇ ਗਲਤ ਫਹਿਮੀ ਨਾ ਹੋਵੇ।
ਆਹੋ, ਹੋ ਸਕਦਾ ਵਾ ਨਿਆਣੇ ਨੂੰ ਛੁੱਟੀਆਂ ਪਈਆਂ, ਕਿਤੇ ਛੁੱਟੀਆਂ ਕੱਟਣ ਆਈ ਹੋਵੇ, ਐਵੇਂ ਹੀ ਗਲਤ ਸੋਚੀ ਜਾਣ ਡਏ ਆ।
ਚੱਲ ਕੋਈ ਨਹੀਂ, ਵੇਖੀ ਜਾਊਗੀ। ਚੱਲ ਛੇ ਛੇਤੀ ਬਣਾ ਲਾ ਰੋਟੀ, ਸਬਜ਼ੀ ਲਾ ਲਾ, ਬਣ ਹੀ ਗਈ ਆ।
यार तुम्हारी जो काम करने के लिए आया है तू, वो तो तूने काम किया नहीं। अभी तो करता हूँ मैं असली काम, तभी तो मुझे बोलेंगे तिवारी तिवारी। वो बैठी है सरदारनियां, अभी लगाता हूँ तीन तीन तीन।
सत श्री अकाल सरदारनी जी।
ਸਤਿ ਸ਼੍ਰੀ ਅਕਾਲ। ਪਿੱਛੇ ਜਾ ਪਿੱਛੇ।
पीछे हूँ, पीछे मेरी बात तो सुनो। इधर बनाते रहो दाल सब्जी, उधर दोनों माँ बेटी की खिचड़ी पक रही है, खिचड़ी।
ਵੇ ਕਿਹੜੀ ਖਿਚੜੀ?
उधर हिस्से की बात हो रही है, हिस्से की।
ਕਿਹੜੇ ਹਿੱਸੇ ਦੀ?
ਕਿਹੜੇ ਹਿੱਸੇ ਦੀ?
मुझे नहीं मालूम को हिस्सा हिस्सा बोल रहे थे। आगे आप तुम समझदार हो, सोच लो।
ਇਹ ਹਿੱਸਾ ਲੈਣ ਆਈ ਆ?
ਹੋ ਗਿਆ ਨਾ ਉਹੀ ਕੰਮ ਜਿਹੜਾ ਮੈਂ ਤੈਨੂੰ ਕਹਿੰਦੀ ਸੀ।
मेरा तो काम हो गया, मैं जा दूँ ना।
ਯਾਰ ਕੁੜੀ ਕੱਲੀ ਆ ਗਈ ਆ, ਜੇ ਨਾਲ ਭਾਈਆ ਹੁੰਦਾ ਤੇ ਅੱਜ ਆਪਣੀ ਵੀ ਗਲਾਸੀ ਗਲੂਸੀ ਲੱਗ ਜਾਣੀ ਸੀ ਮਾੜਾ, ਉਹ ਕੁੱਕੜ ਛੁੱਕੜ ਬਣ ਜਾਣਾ ਸੀ ਉਹ। ਚਲੋ ਉਦਾਂ ਭਾਪੇ ਨੇ ਕਿਤੇ ਲਾਗੇ ਨਹੀਂ ਵੱਜਣ ਦਿੰਦਾ। ਉਹ ਰਾਣੋ ਕਿੱਥੇ ਚਲ ਗਈ ਆ? ਰਾਣੋ,
ਹਾਂਜੀ ਹਾਂਜੀ,
ਆ ਲੈ ਫੜ ਪਨੀਰ ਬਣਾ ਲਿਓ ਹੈ ਹੁਣ, ਮੈਂ ਦੇਖਦਾ ਕੋਈ ਕੰਮ ਕਾਰ।
ਚੱਲ ਠੀਕ ਆ।
ਹਰਪ੍ਰੀਤ, ਅੱਜ ਰਹੇਂਗੀ ਨਾ?
ਹਾਂਜੀ। ਨਹੀਂ ਨਹੀਂ, ਰਹਿਣਾ ਨਹੀਂ ਆ, ਰਿਹਾ ਨਹੀਂ ਜਾਣਾ, ਫੇਰ ਆਵਾਂਗੀ ਮੈਂ ਬਾਅਦ ਚ।
ਕੀ ਗੱਲ, ਸੁੱਖ ਸਾਂਦ ਆ ਨਾ ਘਰ, ਠੀਕ ਠਾਕ ਆ ਸਭ?
ਹਾਂ, ਠੀਕ ਠਾਕ ਆ ਸਾਰੇ, ਵਧੀਆ।
ਅਚਾਨਕ ਆਈ ਆ ਨਾ ਤੂੰ ਤੇ ਮੈਂ ਤਾਂ ਪੁੱਛਣ ਡਈ ਆ।
ਨਹੀਂ ਨਹੀਂ, ਮੈਂ ਤਾਂ ਉੱਦਾਂ ਆਈ, ਮੈਂ ਛੁੱਟੀਆਂ ਚੱਲ ਹੋ ਆਉਂਦੀ ਆ।
ਚੰਗਾ ਕੀਤਾ ਚੱਲ।
ਤੇ ਫਿਰ ਰਹਿ ਕੇ ਛੁੱਟੀਆਂ ਆ ਤੇ ਨਾਲੇ ਮੁੰਡੇ ਨੂੰ।
ਨਹੀਂ ਨਹੀਂ, ਰਿਹਾ ਨਹੀਂ ਜਾਣਾ, ਇਹਦੇ ਪਾਪਾ ਨੇ ਨਾ ਬਾਹਰ ਜਾਣਾ ਆ ਤੇ ਉਹਦੇ ਘਰ ਉਹਦੀ ਤਿਆਰੀ ਤਿਊਰੀ ਕਰਨੀ ਆ ਤਾਂ।
ਅੱਛਾ, ਬਾਹਰ ਜਾਣਾ ਆ?
ਬਾਹਰ ਜਾਣਾ?
ਹਾਂਜੀ, ਬਾਹਰ ਜਾਣਾ।
ਤੇ ਮੇਰੀ ਗੱਲ ਸੁਣ, ਬਾਹਰ ਤੇ ਪੈਸੇ ਬੜੇ ਲੱਗਦੇ ਆ, ਤੇ ਇੰਨੇ ਪੈਸੇ ਇਕੱਠੇ ਕਰ ਲਏ ਆ?
ਹਾਂਜੀ ਹਾਂਜੀ, ਹੋ ਗਏ ਆ, ਕਰ ਲਏ ਆ, ਹੋ ਗਿਆ ਇੰਤਜ਼ਾਮ ਸਾਰਾ।
ਹੋ ਗਿਆ?
ਹਾਂਜੀ, ਹੋ ਗਿਆ।
ਅੱਛਾ।
ਅੱਛਾ, ਸੱਚੀ ਕਹਿਣ ਡਈ ਹੋ ਗਿਆ ਆ?
ਹਾਂਜੀ ਹਾਂਜੀ, ਹੋ ਗਿਆ ਜੀ।
ਅੱਛਾ, ਇਹ ਤੇ ਬਾਹਰ ਦੇ ਪੈਸੇ ਬੜੇ ਲੱਗਦੇ ਆ ਅੱਜ ਕੱਲ, ਤੇ ਤੈਨੂੰ ਪਤਾ।
ਹਾਂਜੀ, ਇਹ ਤੇ ਹੈ ਜੇ, ਪਰ ਹੁਣ ਕੰਮ ਕਾਰ ਨਹੀਂ ਇੱਥੇ ਸਹੀ ਚੱਲਣ ਡਿਆ ਤੇ ਕਹਿੰਦੇ ਜਾਣਾ ਆ ਬਾਹਰ।
ਮੇਰੀ ਗੱਲ ਸੁਣ, ਤੈਨੂੰ ਪਤਾ ਅੱਜ ਕੱਲ ਏਜੰਟ ਕਿੰਨਾ ਧੋਖਾ ਪਾ- ਕਰਦੇ ਆ, ਤੇ ਪੁੱਛਿਆ ਗਿੱਛਿਆ ਨਾ ਚੰਗੀ ਤਰ੍ਹਾਂ।
ਨਹੀਂ ਨਹੀਂ, ਉਹ ਨਾ ਭਾਬੀ ਸਾਡੇ ਰਿਸ਼ਤੇਦਾਰਾਂ 'ਚ ਹੀ ਆ, ਉਹਨਾਂ ਹੀ ਖੜਨਾ ਵਾ, ਉਹਨਾਂ ਦੇ ਬੰਦੇ ਬੁੰਦੇ ਹੈਗੇ ਉੱਥੇ, ਤੇ ਉਹ ਆਂਦੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਅਸੀਂ ਕੰਮ ਕਾਰ ਦਵਾਵਾਂਗੇ ਸਾਰਾ ਇਹਨਾਂ ਨੂੰ। ਕੋਈ ਗੱਲ ਨਹੀਂ ਭਾਬੀ, ਹੁਣ ਇਹ ਜਾਂਦੇ ਆ ਨਾ, ਫਿਰ ਮੈਂ ਆਵਾਂਗੀ ਰਹਿਣ ਦਸ ਪੰਦਰਾਂ ਦਿਨਾਂ ਲਈ, ਨਾਲੇ ਉਹਨੇ ਦਿਨਾਂ ਨੂੰ ਵੀਰ ਵੀ ਛੁੱਟੀ ਆ ਜਾਊਗਾ, ਫਿਰ ਮੈਂ ਰਵਾਂਗੀ।
ਚੱਲ ਠੀਕ ਆ, ਤੇਰੀ ਮਰਜ਼ੀ। ਅਜੇ ਤਾਂ ਤੇਰੇ ਵੀਰ ਨੂੰ ਦੋ ਮਹੀਨੇ ਲੱਗ ਜਾਣੇ ਆ।
ਠੀਕ ਆ, ਚੰਗਾ ਫਿਰ ਭਾਬੀ, ਮੈਂ ਨਾ ਜਾਣ ਦੀ ਤਿਆਰੀ ਕਰਨੀ ਆ, ਫਿਰ ਲੇਟ ਨਾ ਹੋ ਜਾ।
ਚੱਲ ਠੀਕ ਆ।
ਰਾਣੋ, ਲੱਗਦਾ ਇਹਦਾ ਕੰਮ ਹੋ ਗਿਆ ਆ।
ਤਾਈਓ ਤੇ ਚੱਲੀ ਆ ਇਹ।
ਆਹੋ, ਆ ਜਾ ਵੇਖੀਏ।
ਪਰਸ ਚ ਪਾ ਲਾ ਦਵਾ ਦਵਾ, ਹੁਣ ਹੈ ਨਹੀਂ ਇੱਥੇ ਕੋਈ ਵੀ। ਜਦੋਂ ਤੂੰ ਜਾਣਾ ਵਾ ਤੇ ਮੁੜ ਕੇ ਪਤਾ ਨਹੀਂ ਦਾ ਲੱਗਣਾ ਕਿ ਨਹੀਂ ਲੱਗਣਾ ਦੇਣ ਦਾ। ਥਮ ਹੋ ਕੇ ਕੋ ਨਾ ਨਾ ਲਈ ਭਰਜਾਈਆਂ ਆਪਣੀਆਂ ਕੋ, ਚੰਗਾ? ਆਹੋ, ਚੱਲੇ ਆ।
ਹਾਂਜੀ, ਚੰਗ ਚੰਗਾ ਮੰਮੀ, ਫਿਰ ਮੈਂ ਨਾ ਚੱਲਦੀ ਹਾਂ।
ਤੇ ਬਹੁਤ ਛੁੱਟੀਆਂ ਪਈਆਂ ਸੀ ਤੇ ਰਹਿ ਪੈਣਾ ਸੀ ਨਾ ਦਿਹਾੜੀ।
ਕੋਈ ਗੱਲ ਨਹੀਂ, ਹੁਣ ਇਹਦੇ ਪਾਪਾ ਚੱਲ ਜਾਂਦੇ ਨਾ ਬਾਹਰ, ਫਿਰ ਅਸੀਂ ਆਵਾਂਗੇ ਰਹਿਣ।
ਹੂੰ, ਅੱਛਾ,
ਹਾਂਜੀ,
ਆ ਜਾਓ। ਮੈਂ ਕਿਹਾ ਕੁੜੀ ਚੱਲੀ ਆ।
ਚੱਲੀ ਆ।
ਜਿੱਤੇ ਆ ਤੂੰ ਵੀ।
ਉਹ ਰਹਿਣਾ ਸੀ ਕੁੜੀਏ, ਤੂੰ ਅੱਜ ਹੀ ਆਈ, ਅੱਜ ਹੀ ਚੱਲ ਚੱਲੀ
ਆਵਾਂਗੇ, ਕੋਈ ਨਹੀਂ, ਛੁੱਟੀਆਂ ਪੈਂਦੀਆਂ ਤੇ
ਕਹਿਣ ਡਏ ਹਾਂ ਅਸੀਂ ਤੇ
ਹੈਂ।
ਛੁੱਟੀਆਂ ਪੈਂਦੀਆਂ ਤੇ ਆਉਂਦੇ।
ਅਸੀਂ ਤੇ ਕਹਿਣ ਡਏ ਹਾਂ ਕਿ ਰਹੋ ਦੋ ਚਾਰ ਦਿਨ, ਕਹਿੰਦੀ ਪ੍ਰਾਹੁਣੇ ਨੇ ਜਾਣਾ ਵਾ।
ਚੱਲ ਫਿਰ ਉਹ ਜਾਊਗਾ ਪ੍ਰਾਹੁਣਾ ਤੇ ਫਿਰ ਆ ਜੀ।
ਜ਼ਰੂਰੀ ਜਾਣਾ?
ਹੈਂ,
ਹਾਂਜੀ ਹਾਂਜੀ।
ਦਓ ਇਹਨੂੰ ਪਿਆਰ ਕੁੜੀ ਨੂੰ ਤੁਸੀਂ ਤੇ ਤੂੰ ਚੜਾਇਆ ਫਿਰ ਬੱਸੇ।
ਆ ਚੱਲ ਮੈਂ ਚਿਰਕਾਰ ਨਾ ਰਹੁਣਾ।
ਆ ਲੈ।
ਆ ਛੋਟੂ ਨੂੰ ਦੋ, ਲੈ ਵੀ ਟੋਫੀਆਂ ਖਾ ਲਈ, ਲੈ ਲਾ।
ਲੈ ਓਏ, ਉਹ ਫੜਦਾ ਰਾਂਝਿਆ।
ਚਾ ਕੁੜੀ ਨੂੰ ਦੇ ਦੋ, ਕੋਈ ਗੱਲ ਨਹੀਂ, ਲਓ।
ਚੱਲ ਦੇ ਦੋ, ਲੈ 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 ਲੈ।
ਚਲੋ ਲੋ ਬਾਬੇ ਦਾ ਨਾਮ।
ਫੇਰਾ ਮਾਰੀ ਫੇਰ ਹੁਣ ਛੇਤੀ।
ਹਾਂਜੀ ਹਾਂਜੀ। ਭਾਬੀ, ਮੈਂ ਨਾ ਇਹਦਾ ਪੈਂਟ ਕੋਟ ਇੱਥੇ ਛੱਡ ਚੱਲੀ ਤੇ ਉਹ ਰੱਖ ਲਿਓ, ਠੀਕ ਹੈ? ਇਹਨੇ ਗੰਦਾ ਕਰ ਲਿਆ ਸੀ।
ਹਾਂ, ਕੋਈ ਗੱਲ ਨੀ।
ਆਪਾਂ ਚਾਬੀ ਦੇ, ਮੈਂ ਕੁੜੀ ਨੂੰ ਗਾਂਹ ਕਰਾਂ ਫਿਰ,
ਆਹ ਚਾਬੀ ਛੱਡ ਜਾ ਕੇ ਬੱਸ ਸਟੈਂਡ ਤੋਂ ਆਇਆ।
ਮੈਂ ਬੱਸੇ ਚੜਾ ਕੇ ਆਉਣਾ।
ਚੱਲ ਧਿਆਨ ਨਾਲ ਬਿਓ ਹੈ।
ਠੀਕ।
ਚੰਗਾ ਫਿਰ ਪਾਪਾ, ਮੈਂ ਛੱਡ ਕੇ ਆਇਆ। ਹਾਂ, ਓਕੇ ਓਕੇ, ਜਾਓ ਜਾਓ। ਮੈਂ ਬੱਸੇ ਚੜਾ ਆਉਣਾ।
ਆਹੋ ਕਿਰਨ, ਦਿਲ ਤੇ ਮੇਰਾ ਵੀ ਨਹੀਂ ਲੱਗਣ ਡਿਆ ਯਾਰ। ਚੱਲ ਮੈਂ ਇਦਾਂ ਕਰਦਾ ਵਾਂ ਵੀ ਅੱਜ ਕੋਈ ਬਹਾਨਾ ਲਾ ਕੇ ਨਾ ਤੇ ਅੱਜ ਮੈਂ ਸ਼ਹਿਰ ਆਉਣਾ ਤੇ ਤੈਨੂੰ ਮਿਲਦਾ ਵਾਂ। ਚੱਲ ਉਹੀ ਰੈਸਟੋਰੈਂਟ 'ਚ ਮਿਲਦੇ ਜਿੱਥੇ ਅੱਗੇ ਮਿਲਦੇ ਰਹੇ ਆ। ਆਹੋ।
ਕਿਹਦੇ ਨਾਲ ਡਿਆ ਗੱਲਾਂ ਕਰਨ?